Rajveer ਜਵੰਦਾ ਦੇ ਕੇਸ ਬਾਰੇ ਹੁਣ ਤੱਕ ਜੋ ਸਾਹਮਣੇ ਆਇਆ, ਉਹਦੇ ਬਾਰੇ ਤੁਹਾਡੇ ਨਜ਼ਰੀਏ ਤੋਂ ਜਾਣਨਾ ਚਾਹੁੰਦਾ ਕਿ ਤੁਹਾਨੂੰ ਕਿਹੜੀ ਗੱਲ ਜੱਚਦੀ ਹੈ ਤੇ ਕਿਹੜੀ ਤੁਹਾਨੂੰ ਲੱਗਦਾ ਹੈ ਕਿ ਇਹ ਸਭ ਗੱਲਾਂ ਹੀ ਹੈ।
ਜਦੋਂ ਉਹ ਐਕਸੀਡੈਂਟ ਤੋਂ ਚੱਲੇ ਬੱਦੀ ਤੋਂ, ਮੈਂ ਉਦੋਂ ਸੋਚ ਰਿਹਾ ਸੀ ਵੀ ਸਤੀਸ਼ ਕੁਮਾਰ, ਗਲਤੀਆਂ ਹੋਣੀਆਂ ਸ਼ੁਰੂ ਹੋ ਗਈਆਂ। ਆਹ ਦੇਖੋ ਜੀ, ਆਹ ਮਣਕੇ ਨੇ ਨਾ ਸਾਰੇ, ਇਹਨਾਂ ਦੇ ਇੱਥੋਂ ਤੋਂ ਲੈ ਕੇ ਇੱਥੇ ਤੱਕ ਲੌਕ ਨੇ। ਜਿੱਥੇ Rajveer ਜਵੰਦਾ ਦੇ ਸੱਟ ਲੱਗੀ ਆ, ਉੱਥੇ ਲੌਕ ਨਹੀਂ ਹੈਗੇ। ਆਹ ਆ ਗਿਆ ਲੌਕ, ਆ ਘਿਸ ਰਿਹਾ ਨਾ ਨਾਲ, ਇਹ ਲੌਕ ਪਿੱਛੋਂ ਧੱਕ ਕੇ ਰੱਖਦਾ, ਪਰ ਇਹ ਗਰਦਨ ਦੇ ਮੋਢਿਆਂ ਤੱਕ ਹੀ ਹੈ, ਉਦੋਂ ਅੱਗੇ ਨਹੀਂ, ਕਿਉਂਕਿ ਇਹਨਾਂ ਦੇ ਵਿਚਕਾਰ ਦੀ ਸੁਖਮਨਾ ਨਾੜੀ ਜਾਂਦੀ ਹੈ ਜਿਹਨੇ ਬ੍ਰੇਨ ਨੂੰ ਆਕਸੀਜਨ ਦੇਣੀ ਹੈ। Rajveer ਜੀ ਨੀਚੇ ਗਿਰੇ, ਸਾਡੇ ਗਰਦਨ ਦੇ ਮਣਕੇ ਹੁੰਦੇ ਨੇ ਇਹ C3, C4, C7 ਤੱਕ। ਇਹ ਗਰਦਨ ਦੇ ਮਣਕਿਆਂ ਦੇ ਪਿੱਛੇ ਲੌਕ ਨਹੀਂ ਹੁੰਦਾ। ਸਾਡੀ ਰੀੜ੍ਹ ਦੀ ਹੱਡੀ ਹੈ ਜਿਹੜੀ L4, L5 ਤੋਂ ਲੈ ਕੇ ਮੋਢਿਆਂ ਤੱਕ, ਸਾਰਿਆਂ ਦੇ ਪਿੱਛੇ ਐ ਲੌਕ ਲੱਗਿਆ ਹੁੰਦਾ। ਜਦੋਂ ਉੱਥੋਂ ਕਾਰ ਦੇ ਵਿੱਚ Rajveer ਜਵੰਦਾ ਜੀ ਨੂੰ ਰੈਫਰ ਕੀਤਾ ਗਿਆ ਤੇ ਮੈਂ ਉਸ ਮੁੰਡੇ ਦਾ ਬਿਆਨ ਸੁਣਿਆ, ਡਾਕਟਰ ਸੀ ਜਾਂ ਤਾਂ ਜੀਪੀ ਸੀ ਜਾਂ ਕੌਣ ਸੀ, ਤੇ ਉਹ ਡਾਕਟਰ ਕਹਿ ਰਿਹਾ ਹੈ ਕਿ ਮੈਂ ਡਿਸਪੈਂਸਰੀ ਚੋਂ ਉੱਠ ਕੇ ਹਰਿਆਣੇ ਦੇ ਵਿੱਚ, ਪਿੰਜੌਰ ਦੇ ਵਿੱਚ, ਕਿ ਮੈਂ ਉਹਨਾਂ ਦੀ ਕਾਰ ਦੇ ਵਿੱਚ ਰੈਫਰ ਕਰਤਾ। ਮੈਂ ਪੰਜਾਬੀਆਂ ਨੂੰ ਸਮਝਾਉਣਾ ਚਾਹੁੰਦਾ, ਸੰਦੀਪ ਜੀ, ਤੁਹਾਡਾ ਨੈਸ਼ਨਲ ਚੈਨਲ ਹੈ, ਇਸ ਗਲਤੀਆਂ ਕਾਰਨ ਹਜ਼ਾਰਾਂ ਨੁਕਸਾਨ ਹੋਏ ਨੇ। ਉਹਦੇ ਵਿੱਚ ਹੀ ਕਾਗਜ਼ ਦੇ ਕੇ ਰੈਫਰ ਕਰਤਾ। ਇੱਥੇ ਗਲਤੀ ਖਾ ਗਿਆ ਪਿੰਜੌਰ ਵਾਲਾ ਡਾਕਟਰ। ਗਰਦਨ ਕਿੰਨੀ ਵੇਰੀ ਹਿੱਲੀ ਹੋਊ ਪਿੰਜੌਰ ਤੋਂ ਲੈ ਕੇ 6 ਸੈਕਟਰ ਤੱਕ, 6 ਸੈਕਟਰ ਤੋਂ ਲੈ ਕੇ ਫੋਰਟਿਸ ਤੱਕ ਕਿੰਨੀ ਵਾਰੀ ਗਰਦਨ ਹਿੱਲੀ? 10:40 ਤੇ ਪੇਸ਼ੈਂਟ ਡਿਸਪੈਂਸਰੀ ਚ ਆਇਆ, ਤੁਸੀਂ ਉਹਨੂੰ CPR ਦੇ ਦਿਓ ਜੇ ਦਿੱਤੀ ਜਾਂਦੀ ਹੈ, ਉਹਨੂੰ ਸਿੱਧਾ ਪਿਆ ਰਹਿਣ ਦਿਓ। ਕਿਹੜਾ ਏਰੀਆ ਰਿਮੋਟ ਹੈ ਪਿੰਜੌਰ, ਜਿੱਥੇ 20 ਮਿੰਟਾਂ ਚ ਕਾਲ ਕਰਕੇ ਐਂਬੂਲੈਂਸ ਨਹੀਂ ਆ ਸਕਦੀ? ਅਸੀਂ ਅਰਬਾਂ ਰੁਪਈਆ ਟੈਕਸ ਦਿੰਨੇ ਆ। ਅੱਜ ਜੇ ਸਾਡਾ Rajveer ਜਵੰਦਾ ਜ਼ਿੰਦਗੀ ਮੌਤ ਨਾਲ ਲੜ ਰਿਹਾ ਹੈ, ਤਾਂ ਇਹੀ ਵੱਡਾ ਕਾਰਨ ਹੈ ਵੀ 1 ਘੰਟਾ, 1.5 ਘੰਟਾ ਉਹਦੀ ਗਰਦਨ ਦੇ ਲੌਕ ਇਸ ਤਰ੍ਹਾਂ ਹਿਲਦੇ ਰਹੇ, ਇਸ ਤਰ੍ਹਾਂ। ਪੇਸ਼ੈਂਟ ਦੇ ਕਾਲਰ ਬੋਨ ਲਾਉਣਾ ਸਭ ਨਾਲੋਂ ਮੇਨ ਪਰਪਸ ਹੈ ਡਾਕਟਰ ਦਾ, ਵੀ ਪੇਸ਼ੈਂਟ ਬੇਹੋਸ਼ ਹੈ, ਕਿਤੇ ਸਪਾਈਨਲ ਕੋਰਡ ਦੇ ਉੱਪਰੋਂ ਆਕਸੀਜਨ ਨਾ ਰੁਕ ਗਈ ਹੋਵੇ। ਪਹਿਲਾਂ ਕਈ ਚੈਨਲਾਂ ਨੇ ਖਬਰਾਂ ਦਿੱਤੀਆਂ ਬ੍ਰੇਨ ਡੈੱਡ। ਆਈਆਂ ਨਾ?
ਬਿਲਕੁਲ।
ਫਿਰ ਇਹ ਦੁਬਾਰ ਤੇ ਅਰਦਾਸਾਂ ਵੱਲ ਨੂੰ ਕਿਵੇਂ ਚਲਿਆ ਗਿਆ? ਵੈਂਟੀਲੇਟਰ ਤੋਂ ਯਕੀਨ ਤਾਂ ਸਾਡਾ ਪਹਿਲਾਂ ਹੀ ਨਹੀਂ ਹੈਗਾ, ਕਿਉਂਕਿ ਵੈਂਟੀਲੇਟਰ ਕੋਈ ਇਲਾਜ ਨਹੀਂ। ਮੈਂ ਕਹਿੰਦਾ ਵੀ ਜਦ ਮਰੀਜ਼ ਚੱਲਿਆ, ਉਦੋਂ ਉਹਨੂੰ ਸਹੂਲਤ ਮਿਲ ਜਾਵੇ, ਵੈਂਟੀਲੇਟਰ ਦੀ ਤਾਂ ਲੋੜ ਹੀ ਨਹੀਂ ਪੈਂਦੀ। 10:40 ਤੇ ਐਕਸੀਡੈਂਟ ਹੋਇਆ, 1:40 ਤੇ ਉਹਨੂੰ ਵੈਂਟੀਲੇਟਰ ਲਈ ਵੱਡੇ ਹਸਪਤਾਲ ਲੈ ਕੇ ਗਏ ਨੇ। ਜਿਹੜੇ ਵਿਚਲੇ 3 ਘੰਟੇ ਸੀ, ਉਹ ਜਿਉਂਦਾ ਸੀ ਨਾ, ਆਕਸੀਜਨ ਤੇ ਹੀ ਸੀ।
ਫੋਰਟਿਸ ਹਸਪਤਾਲ ਦੇ ਵਿੱਚ ਅਜੇ ਵੀ ਚੌਥਾ ਪੰਜਵਾਂ ਦਿਨ ਹੋ ਗਿਆ ਵੈਂਟੀਲੇਟਰ ਤੇ Rajveer ਜੀ। ਸਭ ਦੀਆਂ ਨਜ਼ਰਾਂ ਇੱਕ ਉਮੀਦ ਨਾਲ ਵੇਖ ਰਹੀਆਂ ਕਿ ਸਾਨੂੰ ਹੁਣ ਸੁਖਦ ਖਬਰ ਆਉਂਦੀ, ਹੁਣ ਆਉਂਦੀ। ਹਾਲਾਂਕਿ ਡਾਕਟਰਾਂ ਦੇ ਹੁਣ ਤੱਕ ਜਿਹੜੇ ਬੁਲੇਟਿਨ ਜਾਰੀ ਕੀਤੇ ਗਏ ਹਸਪਤਾਲ ਵੱਲੋਂ, ਉਹ ਬੁਲੇਟਿਨ ਤੁਹਾਡੇ ਧਿਆਨ ਚ ਆਏ? ਜਿਹੜੀ ਉਹ ਗੱਲ ਦੱਸ ਰਹੇ ਨੇ, ਉਹ ਕਹਿੰਦੇ ਕਿ ਲਗਾਤਾਰ ਮੋਨੀਟਰਿੰਗ ਕਰ ਰਹੇ ਹਾਂ ਅਸੀਂ।
ਮੈਂ ਵੈਂਟੀਲੇਟਰ ਨੂੰ ਅੱਜ ਦਾ ਨਹੀਂ ਨਕਾਰ ਰਿਹਾ, ਮੈਂ ਵੈਂਟੀਲੇਟਰ ਨੂੰ ਸਾਲਾਂ ਦਾ ਨਕਾਰ ਰਿਹਾ। 1 ਘੰਟੇ ਦੇ ਵਿੱਚ ਬ੍ਰੇਨ ਡੈੱਡ ਘੋਸ਼ਿਤ ਕਰਕੇ ਮਰੀਜ਼ ਨੂੰ ਘਰੇ ਭੇਜਤਾ। ਹੱਥ ਵਾਲਾ ਐਂਬੂ ਬੈਗ ਚੱਲਦਾ ਸੀ, ਉਹ ਕਹਿੰਦੇ ਬਸ ਐਂਬੂ ਬੈਗ ਲੱਗਿਆ, ਘਰੇ ਲੈ। ਜਦੋਂ ਬ੍ਰੇਨ ਡੈੱਡ ਹੋ ਗਿਆ, ਫਿਰ ਆਸਾਂ ਅਰਦਾਸਾਂ ਚਮਤਕਾਰ ਨੇ ਜਿਹੜੇ, ਉਹ ਵਿਗਿਆਨ 'ਚ ਨਹੀਂ ਹੈਗੇ, ਕਿਉਂਕਿ ਮੈਂ ਖੁਦ ਯਾਰ ਕਈ ਵਾਰੀ ਡਾਕਟਰਾਂ ਤੋਂ
ਇਸ ਘੜੀ ਦੇ ਵਿੱਚ ਨਾ ਬੇਸ਼ੱਕ ਠੀਕ ਹੈ ਕਿ ਇੱਕ ਮੈਡੀਕਲ ਨੇ ਕੰਮ ਕਰਨਾ ਹੈ ਜਿਹੜਾ, ਉੱਥੇ ਹੋਰ ਕੋਈ ਚੀਜ਼ ਨਹੀਂ ਕੰਮ ਕਰ ਸਕਦੀ। ਪਰ ਕੁਝ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੁੰਦੀਆਂ ਕਿ ਸਾਨੂੰ ਆਸ ਹੈ ਕਿ ਜਿਹਨੂੰ ਅਸੀਂ ਚਾਹੁੰਦੇ ਆ ਉਹ ਸਾਡੇ ਸਾਹਮਣੇ ਉਸੇ ਤਰ੍ਹਾਂ ਮੁੜ ਖੜਾ ਹੋਵੇ।
ਮੈਂ ਮੰਨਿਆ Rajveer ਜਵੰਦਾ ਜੀ ਤੇ ਸਾਰੀ ਦੁਨੀਆ ਪੈਸੇ ਲਾ ਦੂ, ਮੇਰੇ ਵੀ ਮਿੱਤਰ ਸੀ ਉਹ, ਮੈਨੂੰ ਕਈ ਵਾਰ ਮਿਲਦੇ ਰਹੇ ਨੇ, ਹੋਰ ਬਹੁਤ ਕਲਾਕਾਰ ਮੇਰੇ ਦੋਸਤ ਮਿੱਤਰ ਨੇ। ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਆਮ ਬੰਦਾ, ਅੱਜ ਮੈਨੂੰ ਕੱਲ ਫੋਨ ਆਇਆ ਬੰਦੇ ਦਾ, ਤੁਸੀਂ ਵੀਡੀਓ ਸ਼ਾਇਦ ਦੇਖਿਆ, ਰੋ ਰਿਹਾ ਬੰਦਾ। ਵੈਂਟੀਲੇਟਰ ਤੇ 40 ਦਿਨਾਂ ਦੇ ਵਿੱਚ 22 ਲੱਖ ਰੁਪਇਆ ਦੇ ਕੇ ਜਿਹੜੀ 5 ਏਕੜ ਜ਼ਮੀਨ ਸੀ ਉਹਦੀ ਵਿਕ ਚੁੱਕੀ ਹੈ। ਮੈਂ ਮਹੀਨਾ ਮਹੀਨਾ ਵੈਂਟੀਲੇਟਰ ਚੱਲਦੇ ਦੇਖੇ ਨੇ, ਇੱਕ ਇੱਕ ਮਹੀਨਾ। ਪੈਸਾ Rajveer ਜਵੰਦਾ ਤੇ ਹਜ਼ਾਰਾਂ ਰੁਪਇਆ ਲੱਗ ਜੂ, ਫੋਲੋਵਰ ਨੇ ਸਾਰੇ ਹੈਗੇ, ਆਪਾਂ ਦੁਆਵਾਂ ਵੀ ਕੀਤੀਆਂ, ਮੈਂ ਵੀ ਕੀਤੀਆਂ, ਪਰ ਲੇਕਿਨ ਵੈਂਟੀਲੇਟਰ ਕੋਈ ਇਲਾਜ ਨਹੀਂ। ਪੀਜੀਆਈ ਕਿਉਂ ਦੱਸ ਦਿੰਦੀ ਆ ਕੜਕ ਦੇਣੇ ਵੀ ਤੁਹਾਡਾ ਬ੍ਰੇਨ ਡੈੱਡ ਹੈ ਜੀ, ਅਸੀਂ ਕੁਝ ਨਹੀਂ ਕਰ ਸਕਦੇ।
ਹਜ਼ਾਰਾਂ ਜਿਹੜੀਆਂ ਨੇ ਸਰਜਰੀਆਂ ਹੋ ਗਈਆਂ, ਚਾਹੇ ਬ੍ਰੇਨ ਦੀ ਗੱਲ ਹੈ, ਰੀੜ੍ਹ ਦੀ ਹੱਡੀ ਦੀ ਗੱਲ ਹੈ, ਉਹਨਾਂ ਸਾਰੇ ਮਰੀਜ਼ਾਂ ਨੂੰ ਕੀ ਵੈਂਟੀਲੇਟਰ ਤੇ ਪੀਜੀਆਈ ਨੇ ਇੱਕ ਨੂੰ ਵੀ ਨਹੀਂ ਲਾਇਆ?
ਇੱਕ ਨੂੰ ਵੀ ਨਹੀਂ ਪਾਇਆ।